ਅੱਜ ਆਪਾਂ ਇੱਕੀ ਨੰਬਰ ਪੌੜੀ ਦੇ ਵਿੱਚੋਂ ਪਹਿਲਾ ਸ਼ਲੋਕ ਜਿਹੜਾ ਹੈ ਉਹ ਵਿਚਾਰਨਾ ਹੈ, ਜੋ ਪਾਵਨ ਅੰਗ ਚਾਰ ਸੌ ਚੁਹੱਤਰ ਅੰਗ ਤੇ ਸੁਭਾਇਮਾਨ ਹੈ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ। ਇਹ ਸ਼ਲੋਕ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਦਾ ਹੈ। ਇਸ ਸ਼ਲੋਕ ਦੇ ਅੰਦਰ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਦੋ ਸ਼ਬਦ ਵਰਤੇ ਨੇ, ਇਸ਼ਕ ਤੇ ਆਸ਼ਕੀ। ਇਹ ਸ਼ਬਦ ਮਾੜੇ ਨਹੀਂ ਹੈ, ਇਹ ਸ਼ਬਦ ਦੁਨਿਆਵੀ ਤੌਰ ਤੇ ਬਹੁਤੇ ਜੋੜ ਦਿੱਤੇ ਗਏ, ਇਸ ਲਈ ਇਹ ਅਜੀਬ ਲੱਗਦੇ, ਸ਼ਾਇਦ ਮੇਰੇ ਮੁਖ ਚੋਂ ਨਿਕਲਦੇ ਹੋਏ ਸ਼ਬਦ ਅਜੀਬ ਲੱਗਣ, ਇਸ਼ਕ ਤੇ ਆਸ਼ਕੀ, ਕਿਉਂਕਿ ਇਹਨਾਂ ਸ਼ਬਦਾਂ ਨੂੰ ਕੇਵਲ ਤੇ ਕੇਵਲ ਦੁਨਿਆਵੀ ਰਿਸ਼ਤੇ ਜਾਂ ਦੁਨਿਆਵੀ ਚਮੜੀ ਤੱਕ ਹੀ ਸੀਮਤ ਕਰਕੇ ਰੱਖਤਾ। ਪਰ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਸਾਨੂੰ ਦੱਸਿਆ ਵੀ ਇਸ਼ਕ ਕਰਨਾ ਕਿਹਨੂੰ ਹੈ ਤੇ ਆਸ਼ਿਕ ਬਣਨਾ ਕਿਹਦਾ ਹੈ ਸੀ। ਤੁਸੀਂ ਸਾਰੇ ਸ਼ਬਦ ਪੜ੍ਹਦੇ ਹੋ ਬਾਬਾ ਫਰੀਦ ਜੀ ਦਾ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ੍ਹਾਂ ਨੇ ਦਿਲੋਂ ਮੁਹੱਬਤ ਕੀਤੀ ਉਸ ਰੱਬ ਦੇ ਨਾਲ, ਗੁਰੂ ਦੇ ਨਾਲ, ਉਹ ਸੱਚੇ ਆਸ਼ਿਕ ਬਣੇ ਨੇ, ਜਿਨ੍ਹਾਂ ਨੇ ਦਿਲੋਂ ਮੁਹੱਬਤ। ਹੁਣ ਯਾਦ ਰੱਖਿਓ, ਸਮਝਿਓ ਨਾਲੇ, ਦਿਲੋਂ ਨਿਕਲਿਆ ਪ੍ਰੇਮ ਤੇ ਪਿਆਰ ਰਿਸ਼ਤਿਆਂ 'ਚ ਮਜ਼ਬੂਤੀ ਪੈਦਾ ਕਰ ਦਿੰਦਾ ਹੈ। ਜਿੱਥੇ ਕੇਵਲ ਤਨ, ਧਨ, ਪੈਸਾ ਜਾਂ ਹੋਰ ਪਦਾਰਥ ਦੇਖੇ ਜਾਣ, ਉਹ ਰਿਸ਼ਤੇ ਹਮੇਸ਼ਾ ਕੱਚੇ ਰਹਿ ਜਾਂਦੇ ਨੇ, ਉਹ ਹਮੇਸ਼ਾ ਕੱਚੇ ਰਹਿ ਜਾਂਦੇ ਨੇ। ਗਰੰਟੀ ਕੋਈ ਨਹੀਂ ਹੁੰਦੀ ਜੀ। ਹੁਣ ਤੁਸੀਂ ਪੁਰਾਣਾ ਸਮਾਂ ਦੇਖ ਲਓ, ਅੱਜ ਨਹੀਂ ਦੇਖਣ ਨੂੰ ਮਿਲਦਾ, ਪਰ ਪਰ ਤੁਸੀਂ ਪੁਰਾਣਾ ਸਮਾਂ ਦੇਖੋ, ਸਾਰੇ ਪਰਿਵਾਰ ਇਕੱਠੇ ਰਹਿੰਦੇ ਸਨ। ਉਦੋਂ ਪਦਾਰਥਾਂ ਦੀ ਵੰਡ ਨਹੀਂ ਹੁੰਦੀ ਸੀ, ਉਦੋਂ ਕੇਵਲ ਪ੍ਰੇਮ ਹੁੰਦਾ ਸੀ। ਪ੍ਰੇਮ ਦਾ ਤਾਂ ਸੁਭਾਅ ਹੈ, ਪ੍ਰੇਮ ਜੋੜਦਾ ਹੈ, ਪ੍ਰੇਮ ਤੋੜਦਾ ਨਹੀਂ ਹੈ ਕਿਸੇ ਨੂੰ ਵੀ। ਪ੍ਰੇਮ ਤਾਂ ਮਜ਼ਬੂਤੀ ਪੈਦਾ ਕਰਦਾ ਹੈ।
ਹੁਣ ਪੁਰਾਣੇ ਸਮੇਂ 'ਚ ਸਾਰੇ ਇਕੱਠੇ ਰਹਿੰਦੇ ਸਨ, ਕੋਈ ਚੁੱਲ੍ਹੇ ਅਲੱਗ ਨਹੀਂ, ਇੱਕੋ ਚੁੱਲ੍ਹੇ ਤੇ ਸਾਰਿਆਂ ਦੀ ਰੋਟੀ ਬਣ ਜਾਂਦੀ ਸੀ। ਉਦੋਂ ਪਦਾਰਥਾਂ ਦੀ ਗਿਣਤੀ ਨਹੀਂ ਕੀਤੀ ਜਾਂਦੀ ਸੀ, ਪਦਾਰਥ ਨਹੀਂ ਦੇਖੇ ਜਾਂਦੇ ਸਨ। ਉਦੋਂ ਪ੍ਰੇਮ ਸੀ, ਪਿਆਰ ਸੀ। ਅੱਜ ਕੇਵਲ ਪਦਾਰਥ ਦੇਖੇ ਜਾਂਦੇ ਨੇ, ਇਸ ਲਈ ਦੋ ਦੋ ਚੁੱਲ੍ਹੇ ਬਣ ਜਾਂਦੇ ਘਰ 'ਚ, ਤਿੰਨ ਵੀ ਬਣ ਜਾਂਦੇ ਨੇ। ਪ੍ਰੇਮ ਦਾ ਤਾਂ ਸੁਭਾਅ ਹੈ, ਪ੍ਰੇਮ ਕਿਸੇ ਦਾਤਾਂ ਦਾ ਮੁਹਤਾਜ ਥੋੜੀ ਹੈ, ਪਿਆਰ ਕਿਸੇ ਵਸਤੂਆਂ ਦਾ ਮੁਹਤਾਜ ਥੋੜੀ ਹੈ। ਪ੍ਰੇਮ ਕੇਵਲ ਤੇ ਕੇਵਲ ਜੋੜਦਾ ਹੈ। ਹੁਣ ਬਾਬਾ ਫਰੀਦ ਜੀ ਕਹਿੰਦੇ ਜਿਨ੍ਹਾਂ ਨੇ ਦਿਲੋਂ ਮੁਹੱਬਤ ਕੀਤੀ ਹੈ ਉਹ ਨਹੀਂ ਟੁੱਟੇ, ਉਹ ਅਲੱਗ ਨਹੀਂ ਹੋਏ, ਉਹ ਪਰਮਾਤਮਾ ਤੋਂ ਨਹੀਂ ਦੂਰ ਹੋਏ, ਕਿਉਂਕਿ ਉਹਨਾਂ ਨੇ ਕੋਈ ਪਦਾਰਥ ਦੀ ਆਸ ਨਹੀਂ ਰੱਖੀ, ਉਹਨਾਂ ਨੇ ਕਿਸੇ ਪ੍ਰਕਾਰ ਦੀ ਵਸਤੂ ਦੀ ਆਸ ਨਹੀਂ ਰੱਖੀ ਜੀ, ਕੇਵਲ ਸਮਰਪਣ। ਦਿਲੋਂ ਮੁਹੱਬਤ ਜਿਨ ਸੇ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਹੁਣ ਜਿਨ੍ਹਾਂ ਦੇ ਮਨ ਕੁਝ ਹੋਰ ਸਨ, ਮੁਖ ਹੋਰ ਸਨ, ਮੁਖ ਤੋਂ ਤਾਂ ਪ੍ਰੇਮ ਦੀ ਗੱਲਾਂ, ਪਿਆਰ ਦੀ, ਤੇ ਮਨ ਚ ਲੋਭ ਸੀ। ਸਾਹਿਬ ਕਹਿੰਦੇ ਕੱਚੇ ਆਸ਼ਿਕ ਰਹਿ ਗਏ, ਉਹ ਨਹੀਂ ਜੁੜ ਸਕੇ, ਉਹ ਮਜ਼ਬੂਤੀ ਨਹੀਂ ਪੈਦਾ ਕਰ ਸਕੇ ਰਿਸ਼ਤਿਆਂ ਦੇ ਵਿੱਚ, ਚਾਹੇ ਉਹ ਦੁਨਿਆਵੀ ਤੌਰ ਤੇ ਹੈ, ਚਾਹੇ ਉਹ ਗੁਰੂ ਨਾਲ ਰਿਸ਼ਤਾ ਹੈ ਤੇ ਚਾਹੇ ਰੱਬ ਨਾਲ ਰਿਸ਼ਤਾ ਹੈ। ਉਹ ਜੇ ਮਨ ਕੁਝ ਹੋਰ ਆਖਦਾ ਹੈ ਤੇ ਮੁਖ ਕੁਝ ਹੋਰ ਆਖਦਾ, ਸਾਹਿਬ ਕਹਿੰਦੇ ਉਹ ਕੱਚੇ ਰਹਿ ਜਾਂਦੇ ਨੇ। ਰੱਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਰੱਤੇ ਇਸ਼ਕ, ਇਹ ਤੇ ਇਸ਼ਕ ਦੀ ਗੱਲ ਆ ਗਈ ਜੀ। ਜਿਹੜੇ ਰੱਬ ਦੇ ਇਸ਼ਕ ਦੇ ਵਿੱਚ, ਪਿਆਰ ਦੇ ਵਿੱਚ ਪੂਰੀ ਤਰ੍ਹਾਂ ਰੱਤੇ ਗਏ, ਉਹਨਾਂ ਨੇ ਰੱਬ ਨੂੰ ਪਾਇਆ, ਉਹਨਾਂ ਨੇ ਰੱਬ ਨੂੰ ਪ੍ਰਾਪਤ ਕਰ ਲਿਆ, ਉਹਨਾਂ ਨੇ ਹਾਸਲ ਕਰ ਲਿਆ। ਹੁਣ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਸ਼ਲੋਕ ਵਿੱਚ ਇਹੋ ਸਮਝਾਉਂਦੇ ਨੇ, ਏਹ ਕਿਨੇਹੀ ਆਸਕੀ ਦੂਜੈ ਲੱਗੈ ਜਾਏ। ਇਹ ਕਿਹੜੀ ਆਸ਼ਕੀ ਹੋਈ ਵੀ, ਇਹ ਕਿਹੜਾ ਪਿਆਰ ਹੋਇਆ, ਇਹ ਕਿਹੜਾ ਪ੍ਰੇਮ ਹੋਇਆ ਵੀ ਇੱਕ ਨੂੰ ਛੱਡ ਕੇ ਤੂੰ ਚਿੱਤ ਹੋਰ ਨਾਲ ਜੋੜ ਕੇ ਬੈਠਾ ਹੋਇਆ। ਹੁਣ ਇੱਕ ਸਵਾਲ ਹੈ, ਮਾਫ ਕਰਿਓ, ਸਿੱਖਾਂ ਨੂੰ ਵੀ ਸਵਾਲ ਹੈ ਵੀ ਇਹ ਕਿਹੜਾ ਪਿਆਰ ਹੋਇਆ ਵੀ ਗੁਰੂ ਘਰ ਚ ਮੱਥਾ ਵੀ ਟੇਕਤਾ ਤੇ ਮੜੀਆਂ ਮਸਾਣੀਆਂ ਤੇ ਵੀ ਟੇਕਤਾ, ਇਹ ਕਿਹੜਾ ਪਿਆਰ ਹੋਇਆ?
ਇਹ ਕਿਹੜਾ ਪ੍ਰੇਮ ਹੋਇਆ ਜਾਂ ਕਿਹੜੀ ਆਸ਼ਕੀ ਹੋਈ ਵੀ ਪਾਠ ਵੀ ਕਰ ਲਿਆ ਤੇ ਬਾਬਿਆਂ ਦੇ ਪੈਰਾਂ ਕੋਲ ਵੀ ਡਿੱਗ ਗਿਆ? ਸਾਹਿਬ ਜੀ ਕਹਿੰਦੇ ਪਿਆਰ ਤਾਂ ਨਾ ਹੋਇਆ, ਇਹ ਪ੍ਰੇਮ ਤਾਂ ਨਾ ਹੋਇਆ। ਪਿਆਰ ਤਾਂ ਸਮਰਪਣ ਦੀ ਭਾਵਨਾ ਹੈ। ਹੁਣ ਦੇਖੋ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਮਹਾਰਾਜ, ਤੁਸੀਂ ਇਤਿਹਾਸ ਤੋਂ ਜਾਣੂ, ਮੈਂ ਸੰਖੇਪ ਜਿਹੀ ਬੇਨਤੀ ਕਰਨ ਲੱਗਿਆ ਤਾਂ ਕਿ ਸਮਝ ਆ ਜੇ ਗੱਲ। ਮਾਤਾ ਤੇ ਜਾਂਦੇ ਸੀ ਜੀ ਉਹ, ਆਏ ਸਾਲ ਜਾਣਾ। ਪਰ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨਾਲ ਪ੍ਰੇਮ ਪਿਆ, ਪਿਆਰ ਪਾਇਆ, ਕਦੇ ਤੁਸੀਂ ਸੁਣਿਆ ਵੀ ਗੁਰੂ ਨਾਨਕ ਪਾਤਸ਼ਾਹ ਨੂੰ ਛੱਡ ਕੇ ਹੋਰ ਕਿੱਧਰ ਚਲੇ ਗਏ ਹੋ? ਪ੍ਰੇਮ ਦਾ ਭਾਵ ਹੀ ਸਮਰਪਣ ਹੈ ਜੀ, ਆਪਣਾ ਆਪ ਸੌਂਪ ਦੇਣਾ ਬਸ। ਇੱਥੋਂ ਤੱਕ ਭਾਈ ਜੋਧ ਜੀ ਦੇ ਮੁਖ ਦੇ ਵਿੱਚੋਂ ਬਾਣੀ ਸੁਣੀ, ਉਹਨਾਂ ਨੇ ਦੁਬਾਰਾ ਭਾਈ ਜੋਧ ਜੀ ਨੂੰ ਵੀ ਨਹੀਂ ਮਿਲੇ ਜਾ ਕੇ, ਉਹ ਤਾਂ ਉਹ ਤਾਂ ਗੁਰੂ ਨੂੰ ਸਮਰਪਣ ਹੋ ਗਏ। ਪਿਆਰ ਤਾਂ ਇੱਕ ਥਾਂ ਤੇ ਟਿਕਾ ਦਿੰਦਾ ਮਨੁੱਖ ਨੂੰ। ਹਾਂ, ਜੇ ਭਟਕਣਾ ਹੈ ਥਾਂ ਥਾਂ ਤੇ ਉਹ ਪ੍ਰੇਮ ਨਹੀਂ ਹੈ, ਪਿਆਰ ਨਹੀਂ ਹੈ। ਜੇ ਇੱਕ ਥਾਂ ਤੋਂ ਦੂਜੇ ਥਾਂ, ਦੂਜੇ ਥਾਂ ਤੋਂ ਤੀਜੇ ਥਾਂ, ਉਹਨੂੰ ਪ੍ਰੇਮ ਨਹੀਂ ਆਖਿਆ ਜਾਂਦਾ। ਉਹ ਕੱਚੇ ਨੇ ਮਨੁੱਖ ਜੀ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਸੋਟੀ ਲੈ ਕੇ ਜਾ ਰਹੇ ਨੇ, ਸਾਰੇ ਨੂੰ ਕਹਿੰਦੇ ਦੌੜ ਜਾ, ਦੌੜ ਜਾਓ, ਘਰੇ ਜੋੜ ਜਾਓ। ਸਾਰੇ ਦੌੜ ਜਾਂਦੇ, ਬਾਬਾ ਲਹਿਣਾ ਜੀ ਪਿੱਛੇ ਪਿੱਛੇ। ਗੁਰੂ ਸਾਹਿਬ ਜੀ ਕਹਿੰਦੇ ਤੇਰਾ ਕਿੱਧਰ ਨੂੰ ਘਰ ਹੈ ਮੈਨੂੰ ਦੱਸ, ਮੈਂ ਉਧਰਲੇ ਪਾਸੇ ਨਹੀਂ ਜਾਂਦਾ, ਤੂੰ ਆਪਣੇ ਘਰ ਜਾ, ਮੈਨੂੰ ਦੱਸ ਤੇਰਾ ਕਿੱਧਰਲੇ ਪਾਸੇ ਘਰ ਹੈ। ਤੇ ਬਾਬਾ ਲਹਿਣਾ ਜੀ ਹੱਥ ਜੋੜ ਕੇ ਕਹਿੰਦੇ ਸਾਹਿਬ ਜੀ ਮੇਰਾ ਤੇ ਤੇਰੇ ਚਰਨਾਂ 'ਚ ਘਰ ਹੈ, ਮੇਰਾ ਘਰ ਤਾਂ ਤੇਰੇ ਚਰਨਾਂ 'ਚ, ਫਿਰ ਮੈਂ ਚਰਨ ਨੂੰ ਕਿਵੇਂ ਛੱਡ ਕੇ ਚਲਾ ਜਾਵਾਂ? ਹੁਣ ਸਮਰਪਣ ਹੈ ਜੀ, ਪ੍ਰੇਮ ਹੈ, ਪਿਆਰ ਹੈ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਇਹ ਕੋਈ ਪਿਆਰ ਨਹੀਂ ਹੋਇਆ, ਇਹ ਕੋਈ ਆਸ਼ਕੀ ਨਹੀਂ ਹੋਈ, ਇਹ ਕੋਈ ਪ੍ਰੇਮ ਨਹੀਂ ਹੋਇਆ ਵੀ ਮੱਥਾ ਵੀ ਟੇਕ ਲਿਆ, ਗੁਰੂ ਘਰ ਵੀ ਆ ਗਿਆ ਤੇ ਚਿੱਤ ਹੋਰ ਪਾਸੇ ਜੋੜ ਲਿਆ, ਮਨ ਹੋਰ ਪਾਸੇ ਜੋੜ ਲਿਆ। ਉਹ ਪਿਆਰ ਨਹੀਂ ਹੁੰਦਾ ਕਦੇ ਵੀ, ਉਹ ਪ੍ਰੇਮ ਨਹੀਂ ਹੁੰਦਾ ਤੇ ਪ੍ਰੇਮ ਬਣਦਾ ਵੀ ਨਹੀਂ ਹੈ ਉਹ। ਏਹ ਕਿਨੇਹੀ ਆਸ਼ਕੀ ਦੂਜੈ ਲੱਗੈ ਜਾਏ, ਨਾਨਕ ਆਸ਼ਿਕ ਕਾਢੀਐ ਸਦ ਹੀ ਰਹੈ ਸਮਾਏ। ਇੱਕ ਚ ਸਮਾ ਜਾਣਾ। ਅਸਲ ਵਿੱਚ ਸਾਹਿਬ ਜੀ ਕਹਿੰਦੇ ਉਹ ਮਨੁੱਖ ਸੱਚਾ ਆਸ਼ਿਕ ਹੈ ਜੀ, ਜੋ ਹਰ ਵੇਲੇ ਆਪਣੇ ਪ੍ਰੀਤਮ ਦੇ, ਆਪਣੇ ਪਿਆਰੇ ਦੇ, ਆਪਣੇ ਰੱਬ ਦੀ ਯਾਦ ਦੇ ਵਿੱਚ ਡੁੱਬਿਆ ਰਵੇ, ਬਸ ਉਹ ਪ੍ਰੇਮ ਹੈ। ਇੱਕ ਦੇ ਖਿਆਲ 'ਚ ਡੁੱਬਿਆ ਰਵੇ, ਥਾਂ ਥਾਂ ਦੇ ਖਿਆਲ ਪ੍ਰੇਮ ਨਹੀਂ ਹੁੰਦੇ।
ਕਿਆ ਜਪ, ਕਿਆ ਤਪ, ਕਿਆ ਬਰਤ ਪੂਜਾ, ਜਾ ਕੈ ਹਿਰਦੈ ਭਾਉ ਹੈ ਦੂਜਾ। ਹਿਰਦੇ ਦੀ ਗੱਲ, ਪ੍ਰੇਮ ਹਿਰਦੇ ਤੋਂ ਸ਼ੁਰੂ ਹੁੰਦਾ, ਬੋਲਾਂ ਤੋਂ ਸ਼ੁਰੂ ਨਹੀਂ ਹੁੰਦਾ ਜੀ। ਪਿਆਰ ਹਿਰਦੇ ਦੀ ਦੁਨੀਆ ਤੋਂ ਸ਼ੁਰੂ ਹੁੰਦਾ ਹੈ। ਜੇ ਬੋਲਾਂ ਤੋਂ ਸ਼ੁਰੂ ਹੈ ਤੇ ਬਾਬਾ ਫਰੀਦ ਜੀ ਕਹਿੰਦੇ ਕੱਚੇ ਨੇ ਫਿਰ ਉਹ ਮਨੁੱਖ। ਹੁਣ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਵੀ ਤੇਰੇ ਜਪ ਦਾ, ਤਪ ਦਾ, ਵਰਤ ਦਾ ਕੀ ਫਾਇਦਾ, ਤੇਰੇ ਹਿਰਦੇ 'ਚ ਤਾਂ ਪ੍ਰੇਮ ਹੈ ਹੀ ਨਹੀਂ, ਪਿਆਰ ਹੈ ਹੀ ਨਹੀਂ, ਮਨ ਵਿੱਚ ਤਾਂ ਕੋਈ ਪਿਆਰ ਨਹੀਂ ਹੈ। ਮਾਫ ਕਰੋ, ਮੈਂ ਸ਼ਬਦ ਵਰਤ ਰਿਹਾ, ਬੁਰਾ ਨਾ ਮਨਾਇਓ। ਪਾਠ ਕਰ ਰਹੇ ਹਾਂ, ਸਾਹਿਬ ਜੀ ਕਹਿੰਦੇ ਜੇ ਪਾਠ ਕਰਦੇ ਹਿਰਦੇ 'ਚ ਹੀ ਪਿਆਰ ਹੈ ਨਹੀਂ ਤੇ ਫਿਰ ਫਾਇਦਾ ਕੀ ਹੋਇਆ, ਫਿਰ ਲਾਹਾ ਕੀ ਹੋਇਆ ਜੀ? ਜਾ ਕੈ ਹਿਰਦੈ ਭਾਉ ਹੈ ਦੂਜਾ। ਪ੍ਰੇਮ ਤਾਂ ਕਾਮ ਨਾਲ, ਕ੍ਰੋਧ ਨਾਲ, ਹੰਕਾਰ ਨਾਲ, ਬੁਰਿਆਈਆਂ ਨਾਲ, ਫਿਰ ਪਿਆਰ ਨਹੀਂ ਹੈ। ਰੇ ਜਨ ਮਨ ਮਾਧੋ ਸਿਉ ਲਾਈਏ, ਚਤੁਰਾਈ ਨਾ ਚਤੁਰਭੁਜ ਪਾਈਏ। ਸਾਹਿਬ ਜੀ ਕਹਿੰਦੇ ਚਤੁਰਾਈ ਨਾ ਖੇਡ, ਵੀ ਇੱਥੇ ਵੀ ਨਮਸਕਾਰ ਕਰ ਲਈ, ਉੱਥੇ ਵੀ ਕਰ ਲਈ, ਇੱਥੇ ਵੀ ਕਰ ਲਈ। ਸਾਹਿਬ ਕਹਿੰਦੇ ਇਹਦੇ ਨਾਲ ਰੱਬ ਨਹੀਂ ਮਿਲਣਾ, ਇਹਦੇ ਨਾਲ ਪ੍ਰੇਮ ਨਹੀਂ ਹੈ, ਇਸ ਨਾਲ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੈ ਜੀ। ਹੁਣ ਸਾਹਿਬ ਜੀ ਕਹਿੰਦੇ ਅਸਲ ਵਿੱਚ ਉਹ ਮਨੁੱਖ ਸੱਚੇ ਆਸ਼ਿਕ ਨੇ ਜਿਹੜੇ ਆਪਣੇ ਪ੍ਰੀਤਮ ਦੇ ਪਿਆਰੇ ਦੇ ਪ੍ਰੇਮ ਵਿੱਚ ਹਮੇਸ਼ਾ ਡੁੱਬੇ ਰਹਿੰਦੇ ਨੇ। ਦੋ ਤਰ੍ਹਾਂ ਦਾ ਇਸ਼ਕ ਹੈ ਜੀ, ਤੁਹਾਨੂੰ ਪਤਾ ਹੈ। ਇੱਕ ਮਜਾਜੀ ਇਸ਼ਕ। ਮੈਂ ਫਿਰ ਬੇਨਤੀ ਕਰਦਾ, ਸ਼ਾਇਦ ਇਹ ਸ਼ਬਦ ਅਜੀਬ ਜਿਹਾ ਲੱਗੇ, ਪਰ ਇਹ ਮਾੜਾ ਸ਼ਬਦ ਨਹੀਂ ਹੈ। ਇੱਕ ਹੁੰਦਾ ਮਜਾਜੀ ਇਸ਼ਕ ਜੀ, ਇਹ ਕੇਵਲ ਦੁਨਿਆਵੀ ਤੌਰ ਤੇ ਹੈ। ਤੇ ਦੁਨਿਆਵੀ ਤੌਰ ਤੇ ਜਿਹੜਾ ਇਸ਼ਕ ਪ੍ਰੇਮ ਹੁੰਦਾ ਏ, ਉਹ ਕੇਵਲ ਤੇ ਕੇਵਲ ਇੱਥੋਂ ਤੱਕ ਸੀਮਤ ਹੈ, ਰੱਬ ਦੇ ਘਰ 'ਚ ਨਹੀਂ ਪ੍ਰਵਾਨ ਉਹ, ਇੱਥੋਂ ਤੱਕ। ਤੇ ਇਸ ਇਸ਼ਕ ਨੇ, ਇਸ ਮਜਾਜੀ ਇਸ਼ਕ ਨੇ, ਮਾਫ ਕਰਿਓ, ਕਈਆਂ ਦੇ ਧੀਆਂ ਦੇ ਪੱਗਾਂ, ਧੀਆਂ ਦੇ ਪਿਓ ਦੀਆਂ ਪੱਗਾਂ ਵੀ ਰੋਲੀਆਂ ਨੇ। ਜਿਹੜਾ ਪਿਓ ਬੜੀ ਇੱਜ਼ਤ ਦੇ ਨਾਲ ਸੰਸਾਰ ਵਿੱਚ ਰਹਿੰਦਾ ਸੀ, ਇਸ ਇਸ਼ਕ ਨੇ ਉਹ ਪੱਗ ਵੀ ਰੋਲੀ ਹੈ। ਕਈਆਂ ਮਾਵਾਂ ਦੇ ਪੁੱਤਰ ਵੀ ਸੰਸਾਰ ਤੋਂ ਗਏ ਨੇ ਇਸ ਇਸ਼ਕ ਕਰਕੇ। ਇਸ ਮਜਾਜੀ ਇਸ਼ਕ ਨੂੰ ਕੇਵਲ ਤੇ ਕੇਵਲ ਗਾਣਿਆਂ ਰਾਹੀਂ, ਫਿਲਮਾਂ ਰਾਹੀਂ ਪ੍ਰਗਟ ਕੀਤਾ ਗਿਆ ਹੈ ਜਾਂ ਭੱਦੀ ਤਸਵੀਰਾਂ ਰਾਹੀਂ ਪ੍ਰਗਟ ਕੀਤਾ ਗਿਆ ਹੈ, ਇਸ ਤੋਂ ਇਲਾਵਾ ਕੁਝ ਨਹੀਂ ਹੈ। ਇਹ ਸੰਸਾਰ ਤੱਕ ਹੀ ਸੀਮਤ ਹੈ।
ਸੱਸੀ ਹੋ ਗਏ, ਪੁੰਨੂ ਹੋ ਗਏ ਜਾਂ ਐਸੇ ਵੀ ਹੋ ਗਏ, ਇਹ ਕੇਵਲ ਸੰਸਾਰ ਤੱਕ ਸੀਮਤ ਨੇ ਤੇ ਇਹਦੇ ਚੋਂ ਕੁਝ ਪ੍ਰਾਪਤ ਨਹੀਂ ਹੋਇਆ। ਇਸ ਮਜਾਜੀ ਇਸ਼ਕ ਤੋਂ ਕੁਝ ਵੀ ਲਾਹਾ ਨਹੀਂ ਖੱਟਿਆ ਗਿਆ, ਕੁਝ ਵੀ ਪ੍ਰਾਪਤ ਨਹੀਂ ਹੋਇਆ। ਝਗੜਿਆਂ ਤੋਂ ਇਲਾਵਾ, ਪਰਿਵਾਰ ਟੁੱਟਣ ਤੋਂ ਇਲਾਵਾ, ਰਿਸ਼ਤੇ ਖੇਰੂ ਬੇਰੂ ਹੋਣ ਤੋਂ ਇਲਾਵਾ ਕੁਝ ਨਹੀਂ ਮਿਲਿਆ। ਇੱਕ ਹੁੰਦਾ ਹਕੀਕੀ ਇਸ਼ਕ ਜੀ। ਹਕੀਕੀ ਇਸ਼ਕ ਕਿਹੜਾ ਜੀ? ਭਾਈ ਤਾਰੂ ਸਿੰਘ ਜੀ ਵਾਲਾ, ਭਾਈ ਮਨੀ ਸਿੰਘ ਜੀ ਵਾਲਾ, ਭਾਈ ਮਤੀ ਦਾਸ ਜੀ ਵਾਲਾ, ਭਾਈ ਸਤੀ ਦਾਸ ਜੀ ਵਾਲਾ, ਭਾਈ ਦਿਆਲਾ ਜੀ ਵਾਲਾ। ਇਹ ਹਕੀਕੀ ਇਸ਼ਕ ਹੈ ਜੀ। ਇਸ ਇਸ਼ਕ ਨੂੰ ਪੂਜਿਆ ਗਿਆ ਹੈ, ਇਸ ਇਸ਼ਕ ਚੋਂ ਮਾਣ ਪ੍ਰਾਪਤ ਹੋਇਆ, ਸੰਸਾਰ ਝੁਕਿਆ ਇਸ ਇਸ਼ਕ ਦੇ ਅੱਗੇ। ਪੁੱਛਿਆ ਗਿਆ ਨਾ ਵੀ ਤੁਸੀਂ ਕੀ ਕਰ ਸਕਦੇ ਹੋ ਆਪਣੇ ਪਿਆਰੇ ਦੇ ਪ੍ਰੇਮ ਦੇ ਵਿੱਚ, ਦੱਸੋ ਸਾਨੂੰ ਤੁਸੀਂ ਕੀ ਕਰ ਸਕਦੇ ਹੋ? ਕਹਿੰਦੇ ਸਭ ਕੁਝ ਕਰ ਸਕਦੇ ਆ, ਹਰ ਇਮਤਿਹਾਨ ਦੇ ਵਿੱਚੋਂ ਅਸੀਂ ਲੰਘ ਸਕਦੇ ਆ। ਕਹਿੰਦੇ ਬੰਦ ਬੰਦ ਕਟਾ ਸਕਦੇ ਹੋ? ਕਹਿੰਦਾ ਕਟਾ ਸਕਦਾ, ਮੈਂ ਹੱਸ ਕੇ ਕਟਾ ਸਕਦਾ ਹਾਂ। ਇਹ ਹਕੀਕੀ ਇਸ਼ਕ ਹੈ ਜੀ। ਮੈਂ ਚਲੋ ਤੁਸੀਂ ਜਾਣੂ ਹੋ, ਮੈਂ ਕੇਵਲ ਬੇਨਤੀ ਕਰ ਰਿਹਾ, ਭਾਈ ਮਤੀ ਦਾਸ ਨੂੰ ਇੰਨਾ ਹੀ ਆਖਿਆ ਨਾ ਵੀ ਦਸ ਆਰਾ ਚੱਲਣਾ ਤੇਰੇ ਸਰੀਰ ਦੇ ਉੱਤੇ, ਕੋਈ ਡਰ ਨਹੀਂ ਹੈ ਜੀ, ਕੋਈ ਭੈ ਨਹੀਂ ਹੈ, ਕਿਸੇ ਪ੍ਰਕਾਰ ਦਾ ਵੀ ਅੰਦਰ ਭੈ ਨਹੀਂ, ਕਿਸੇ ਦਾ ਖੌਫ ਨਹੀਂ ਉਹਦੇ ਮਨ ਦੇ ਅੰਦਰ, ਕਿਉਂਕਿ ਇੱਕ ਚ ਸਮਾਇਆ ਹੋਇਆ ਹੈ, ਉਹ ਇੱਕ ਚ ਜੁੜਿਆ ਬਸ। ਜਿੱਥੇ ਸਮਰਪਣ, ਜਿਸ ਪ੍ਰੇਮ ਦੇ ਵਿੱਚ ਸਮਰਪਣ ਹੋ ਜੇ ਨਾ, ਜਿਸ ਪਿਆਰ ਦੇ ਵਿੱਚ ਸਮਰਪਣ ਕਰ ਦਵੇ, ਉੱਥੇ ਜੋ ਮਰਜ਼ੀ ਹੋ ਜੇ ਉਹਨੂੰ ਤੁਸੀਂ ਤੋੜ ਨਹੀਂ ਸਕਦੇ ਕਦੇ ਵੀ। ਜੋ ਮਰਜ਼ੀ ਕਰ ਲਓ, ਤੋੜ ਨਹੀਂ ਸਕਦੇ ਤੁਸੀਂ ਉਹਦੇ ਤੋਂ। ਭਾਈ ਮਤੀ ਦਾਸ ਜੀ ਨੂੰ, ਚਲੋ ਅੱਗੇ ਆਪਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਆਏਗਾ ਸ਼ਹੀਦੀ ਤੇ ਉਦੋਂ ਆਪਾਂ ਵਿਚਾਰਾਂਗੇ, ਮੈਂ ਸੰਖੇਪ ਜਿਹੀ ਬੇਨਤੀ ਕਰ ਰਿਹਾ। ਭਾਈ ਮਤੀ ਦਾਸ ਜੀ ਨੂੰ ਇਹੀ ਆਖਿਆ ਨਾ ਵੀ ਆਰਾ ਚੱਲਣਾ ਹੈ, ਤੇਰੀ ਖੁਆਇਸ਼ ਦੱਸ ਦੇ ਕੋਈ, ਆਪਣੇ ਪਰਿਵਾਰ ਦੇ ਪ੍ਰਤੀ ਕੋਈ ਖੁਆਇਸ਼ ਹੋਵੇ ਜਾਂ ਹੋਰ ਦੁਨੀਆ ਦੇ ਪ੍ਰਤੀ ਖੁਆਇਸ਼ ਹੋਵੇ ਦੱਸ ਦੇ। ਤੇ ਖੁਆਇਸ਼ ਕੀ ਸੀ? ਜਿਹਦੇ ਨਾਲ ਪ੍ਰੇਮ ਸੀ, ਪਿਆਰ ਸੀ। ਕਹਿੰਦੇ ਪਹਿਲੀ ਖੁਆਇਸ਼ ਤਾਂ ਇਹ ਵੀ ਆਰਾ ਸਿੱਧਾ ਚਲਾਈ ਤੂੰ। ਹੁਣ ਇਹ ਖੁਆਇਸ਼ ਕਿੰਦੀ ਹੋ ਸਕਦੀ ਹੈ ਜੀ? ਜਿਹੜਾ ਆਪ ਹੀ ਕਹਿੰਦਾ ਵੀ ਆਰਾ ਸਿੱਧਾ ਚਲਾਈ। ਉਹ ਕਹਿੰਦਾ ਵੀ ਆਰਾ ਸਿੱਧਾ ਤੇ ਪੁੱਠੇ ਦੀ ਤਾਂ ਕੋਈ ਗੱਲ ਨਹੀਂ, ਤੇਰੇ ਦੋ ਟੋਟੇ ਕਰਨੇ ਅਸੀਂ ਜਿਵੇਂ ਮਰਜ਼ੀ ਕਰੀਏ। ਇਹ ਤਾਂ ਕੋਈ ਗੱਲ ਨਾ ਹੋਈ ਵੀ ਤੂੰ ਆਰਾ ਸਿੱਧਾ ਚਲਾਈ ਜਾਂ ਪੁੱਠਾ ਚਲਾਈ। ਕਹਿੰਦੇ ਨਹੀਂ, ਆਰਾ ਸਿੱਧਾ ਚਲਾਈ।
ਜੇ ਤੂੰ ਆਰਾ ਕੱਟਦਿਆਂ ਥੋੜਾ ਜਿਹਾ ਟੇਢਾ ਕਰਤਾ ਤਾਂ ਮੇਰੇ ਗੁਰੂ ਨੇ ਆਖਣਾ ਸ਼ਾਇਦ ਮਤੀ ਦਸ ਡੋਲ ਗਿਆ, ਇਹ ਪਿਆਰ ਚ ਕੱਚਾ ਸੀ, ਪ੍ਰੇਮ ਚੋਂ ਕੱਚਾ ਸੀ ਸ਼ਾਇਦ, ਤੂੰ ਸਿੱਧਾ ਕੱਟੀ ਮੈਨੂੰ। ਤੇ ਦੂਜੀ ਮੇਰੀ ਖੁਆਇਸ਼ ਇਹ ਹੈ, ਮੇਰੇ ਸਿਰ ਤੇ ਆਰਾ ਚਲਾਉਣ ਤੋਂ ਪਹਿਲਾਂ ਮੇਰਾ ਮੁਖ ਮੇਰੇ ਗੁਰੂ ਵੱਲ ਕਰਦੀ, ਬਸ ਇਸ ਤੋਂ ਇਲਾਵਾ ਕੁਝ ਨਹੀਂ ਚਾਹੀਦਾ ਮੈਨੂੰ। ਨਾ ਕੋਈ ਧਨ ਦੀ ਗੱਲ ਗੱਲ, ਨਾ ਕੋਈ ਪਦਾਰਥਾਂ ਦੀ ਗੱਲ, ਨਾ ਕੋਈ ਪੈਸਿਆਂ ਦੀ ਗੱਲ, ਨਾ ਜ਼ਮੀਨ ਜਾਇਦਾਦ ਦੀ ਗੱਲ। ਕਿਉਂਕਿ ਜਿੱਥੇ ਦੁਨਿਆਵੀ ਚੀਜ਼ਾਂ ਵੇਖ ਲਈਆਂ ਜਾਂਦੀਆਂ ਨੇ, ਉੱਥੇ ਪ੍ਰੇਮ ਦਾ ਕੋਈ ਕੰਮ ਨਹੀਂ ਹੁੰਦਾ, ਉੱਥੇ ਪ੍ਰੇਮ ਬਣ ਹੀ ਨਹੀਂ ਸਕਦਾ। ਤੇ ਜਿੱਥੇ ਪ੍ਰੇਮ ਬਣ ਗਿਆ, ਜਿੱਥੇ ਸਮਰਪਣ ਹੋ ਗਿਆ, ਉੱਥੇ ਦੁਨਿਆਵੀ ਦਾਤਾਂ ਚਾਹੇ ਲੱਖਾਂ ਕਰੋੜਾਂ ਦੀਆਂ ਹੋਣ, ਉਹ ਮਾਇਨੇ ਨਹੀਂ ਰੱਖਦੀਆਂ ਕਦੇ ਵੀ, ਕੋਈ ਚੀਜ਼ ਮਾਇਨੇ ਨਹੀਂ ਰੱਖਦੀ ਜੀ। ਕਹਿੰਦੇ ਮੇਰਾ ਮੁਖ ਮੇਰੇ ਗੁਰੂ ਵੱਲ ਹੋਵੇ ਬਸ। ਇਹ ਹਕੀਕੀ ਇਸ਼ਕ ਹੈ ਜੀ। ਇਸ ਇਸ਼ਕ ਦੇ ਅੱਗੇ ਸਾਰਿਆਂ ਨੇ ਸਿਜਦਾ ਕੀਤਾ ਹੈ, ਸਾਰਿਆਂ ਨੇ ਆਪਣਾ ਆਪ ਸੌਂਪਿਆ ਹੈ, ਨਮਸਕਾਰ ਕੀਤੀ ਹੈ, ਇਸ ਇਸ਼ਕ ਨੂੰ ਪੂਜਿਆ ਗਿਆ ਹੈ, ਸਮਰਪਣ ਕੀਤਾ ਗਿਆ ਹੈ ਜੀ। ਆਖਿਆ ਗਿਆ ਮਾਵਾਂ ਨੂੰ, ਤੁਸੀਂ ਕੀ ਕਰ ਸਕਦੇ ਜੇ ਤੇ ਤੁਹਾਡੇ ਬੱਚਿਆਂ ਦੇ ਟੋਟੇ ਕਰ ਦਈਏ? ਉਹ ਕਹਿੰਦੇ ਕਰ ਦੋ ਅਸੀਂ, ਪਰ ਗੁਰੂ ਤੋਂ ਨਹੀਂ ਟੁੱਟਦੀਆਂ, ਗੁਰੂ ਤੋਂ ਦੂਰ ਨਹੀਂ ਹੁੰਦੀਆਂ। ਛੋਟੇ ਛੋਟੇ ਟੋਟੇ ਕਰਕੇ ਗਲਾਂ 'ਚ ਪਾ ਦਿੱਤੇ ਗਏ ਜੀ। ਬੱਚੇ ਦੀਆਂ ਆਂਦਰਾਂ ਕੱਢ ਕੇ ਮਾਂ ਦੀਆਂ ਗਲਾਂ 'ਚ ਪਾਇਆ ਗਿਆ ਜੀ। ਬੱਚਿਆਂ ਦੇ ਖੂਨ ਦੇ ਛਿੱਟੇ ਮੁੱਖ ਤੇ ਪੈਂਦੇ ਮਾਵਾਂ ਦੇ, ਪਰ ਮਾਵਾਂ ਜਿਹੜੀਆਂ ਉਹ ਸੱਚੇ ਗੁਰੂ ਤੋਂ ਟੁੱਟੀਆਂ ਨਹੀਂ, ਦੂਰ ਨਹੀਂ ਹੋਈਆਂ। ਹਕੀਕੀ ਜਦੋਂ ਪ੍ਰੇਮ 'ਚ ਤੁਸੀਂ ਸਮਰਪਣ ਕਰਤਾ, ਮੈਂ ਫਿਰ ਬੇਨਤੀ ਕਰਨ ਲੱਗਾ, ਜਦੋਂ ਪ੍ਰੇਮ ਦੇ ਵਿੱਚ ਸਮਰਪਣ ਹੋ ਗਿਆ, ਫਿਰ ਜੋ ਮਰਜ਼ੀ ਹੋ ਜੇ ਤੋੜ ਨਹੀਂ ਸਕਦਾ ਕੋਈ ਵੀ ਉਹਨੂੰ, ਦੂਰ ਨਹੀਂ ਕਰ ਸਕਦਾ ਜੀ। ਸਾਹਿਬ ਜੀ ਕਹਿੰਦੇ ਨਾਨਕ ਆਸ਼ਿਕ ਕਾਢੀਐ ਸਦ ਹੀ ਰਹੈ ਸਮਾਏ। ਉਹ ਸੱਚੇ ਆਸ਼ਿਕ ਨੇ ਜੀ ਆਪਣੇ ਪ੍ਰੀਤਮ ਦੇ, ਉਸ ਰੱਬ ਦੇ, ਉਸ ਖੁਦਾ ਦੇ, ਉਸ ਗੁਰੂ ਦੇ, ਜਿਹੜੇ ਹਮੇਸ਼ਾ ਹੀ ਉਹਦੀ ਯਾਦ ਵਿੱਚ ਡਿੱਗੇ ਰਹਿੰਦੇ ਨੇ, ਹਮੇਸ਼ਾ ਹੀ ਉਹਦੀ ਯਾਦ ਵਿੱਚ ਸਮਾਏ ਰਹਿੰਦੇ ਨੇ। ਪਰ ਮੈਂ ਫਿਰ ਬਚਨ ਸਾਂਝਾ ਕਰਨ ਲੱਗਿਆ, ਇਹ ਕਿਨੇਹੀ ਆਸ਼ਿਕੀ ਦੂਜੈ ਲੱਗਿਆ ਜਾਏ। ਇਹ ਕੋਈ ਪਿਆਰ ਨਹੀਂ ਹੁੰਦਾ ਵੀ ਇੱਧਰ ਵੀ ਚਲਾ ਗਿਆ ਤੇ ਉੱਧਰ ਵੀ ਚਲਾ ਗਿਆ। ਇੱਕ ਨੂੰ ਸਮਰਪਣ ਕਰਨਾ ਹੀ ਪ੍ਰੇਮ ਹੈ, ਪਿਆਰ ਹੈ। ਸਾਹਿਬ ਜੀ ਅੱਗੇ ਬਖਸ਼ਿਸ਼ ਕਰਦੇ ਨੇ, ਚੰਗਾ ਚੰਗਾ ਕਰਮ ਮੰਨੇ, ਮੰਦੈ ਮੰਦਾ ਹੋਏ।
ਚੰਗਾ ਵੀ ਸਾਡੀ ਸੋਚ ਨਾਲ ਹੈ ਤੇ ਮੰਦਾ ਵੀ ਸਾਡੀ ਸੋਚ ਨਾਲ ਹੈ। ਜੇ ਗੁਰਬਾਣੀ ਦੀ ਗੱਲ ਕਰੀਏ ਤੇ ਗੁਰਬਾਣੀ ਕਿਸੇ ਨੂੰ ਮੰਦਾ ਨਹੀਂ ਆਖਦੀ। ਗੁਰਬਾਣੀ ਤਾਂ ਆਖਦੀ ਭਲਾ ਹੈ ਸਭ, ਬੁਰਾ ਵੀ ਕੋਈ ਹੈ ਤੇ ਉਹ ਵੀ ਭਲਾ ਹੈ। ਗੁਰਬਾਣੀ ਕਿਸੇ ਨੂੰ ਮੰਦਾ ਨਹੀਂ ਆਖਦੀ। ਜੇ ਕੋਈ ਮੰਦਾ ਹੈ ਤਾਂ ਉਹ ਵੀ ਸਾਡੀ ਸੋਚ ਨਾਲ ਹੈ। ਹੁਣ ਸਾਹਿਬ ਜੀ ਨੂੰ ਜੇ ਦੁਨਿਆਵੀ ਤੌਰ ਤੇ ਸੋਚਿਆ ਜਾਵੇ, ਮੰਦੇ ਮਨੁੱਖ ਮਿਲੇ ਨਾ ਜੀ, ਕਿੰਨੇ ਠੱਗ ਚੋਰ ਮਿਲੇ ਸਾਹਿਬ ਨੂੰ, ਸਾਹਿਬ ਨੇ ਉਹਨਾਂ ਨੂੰ ਮੰਦਾ ਥੋੜਾ ਆਖਿਆ, ਉਹਨਾਂ ਨੂੰ ਵੀ ਭਲਾ ਆਖਿਆ, ਉਹਨਾਂ ਨੂੰ ਵੀ ਮਾੜਾ ਨਹੀਂ ਆਖਿਆ। ਸਾਡੀ ਸੋਚ ਨਾਲ ਹੀ ਮੰਦਾ ਹੈ। ਅਸੀਂ ਜੋ ਸੋਚਦੇ ਹਾਂ, ਜੋ ਸੋਚ ਕੇ ਜੱਜ ਕਰਦੇ ਹਾਂ, ਉਹਦੇ ਨਾਲ ਉਹਨੂੰ ਚੰਗਾ ਜਾਂ ਮਾੜਾ ਬਣਾ ਦਿੰਦੇ ਅਸੀਂ ਉਸੇ ਦੁਆਰਾ ਹੀ। ਮੈਂ ਫਿਰ ਬੇਨਤੀ ਕਰਾਂ, ਜੇ ਗੁਰਬਾਣੀ ਨੂੰ ਅਸੀਂ ਪੜ੍ਹੀਏ, ਗੁਰਬਾਣੀ 'ਚ ਸਮਾ ਜਾਈਏ, ਫਿਰ ਮਾੜਾ ਵੀ ਚੰਗਾ ਹੈ ਸਾਡੇ ਲਈ, ਕਿਉਂਕਿ ਸੋਚ ਬਦਲੀ ਜੀ, ਅੰਦਰ ਦੇ ਥੋਟ ਬਦਲੇ, ਅੰਦਰ ਦੀ ਵਿਚਾਰ ਬਦਲੀ ਸਾਡੀ। ਫਿਰ ਭਾਈ ਕਨ੍ਹਈਆ ਸਿੰਘ ਵਾਂਗੂ ਕਹਿ ਦੇਣਾ ਜੀ ਅਸੀਂ ਵੀ ਇਹ ਸਾਰਿਆਂ 'ਚ ਮੈਨੂੰ ਤੂੰ ਵਿਖਦਾ, ਮੈਨੂੰ ਤਾਂ ਕੋਈ ਦੁਸ਼ਮਣ ਵਿਖਦਾ ਹੀ ਨਹੀਂ ਹੈ। ਸੋਚ ਬਦਲੀ ਨਾ, ਅੰਦਰ ਵਿਚਾਰ ਬਦਲੀ। ਜਦੋਂ ਵਿਚਾਰ ਬਦਲ ਗਏ ਉਦੋਂ ਸਾਡੇ ਲਈ ਸਾਰੇ ਚੰਗੇ ਨੇ। ਜੇ ਸਾਡੀ ਵਿਚਾਰ ਨਹੀਂ ਬਦਲੀ ਫਿਰ ਅਸੀਂ ਮੰਦਾ ਵੀ ਆਖਾਂਗੇ ਤੇ ਚੰਗਾ ਵੀ ਆਖਾਂਗੇ। ਹੁਣ ਇੱਕ ਨਸ਼ੇੜੀ ਹੈ, ਉਹਨੇ ਘਰ 'ਚ ਚੋਰੀ ਕੀਤੀ ਨਸ਼ੇ ਲਈ, ਚੋਰੀ ਕਰਕੇ ਲੈ ਗਿਆ ਉਹ, ਨਸ਼ਾ ਕੀਤਾ ਤੇ ਉਹਨੇ ਹੱਥ ਜੋੜੇ ਵੀ ਅੱਜ ਦਿਨ ਬੜਾ ਚੰਗਾ ਹੈ। ਹੁਣ ਇਹਦੀ ਸੋਚ ਨਾਲ ਹੀ ਚੰਗਾ ਹੈ, ਚਾਹੇ ਮਾੜਾ ਕਰਮ ਕੀਤਾ ਉਹਨੇ, ਪਰ ਉਹਦੀ ਸੋਚ ਨਾਲ ਕੀ ਕਹਿਤਾ, ਚੋਰ ਨੇ ਚੋਰੀ ਕਰ ਲਈ, ਉਹਨੇ ਕਹਿਣਾ ਵੀ ਅੱਜ ਬਹੁਤ ਚੰਗਾ ਦਿਨ ਹੈ ਜੀ, ਇਹ ਤਾਂ ਚੰਗਾ ਦਿਨ ਹੈ, ਇਹ ਤਾਂ ਕੰਮ ਵੀ ਬੜਾ ਚੰਗਾ ਹੋਇਆ। ਚਾਹੇ ਕਰਮ ਉਹਨੇ ਮਾੜਾ ਕੀਤਾ, ਆਪਣੀ ਸੋਚ ਨਾਲ ਤਾਂ ਚੰਗਾ ਕਹਿਤਾ ਉਹਨੇ, ਤੇ ਉਹਨੇ ਮਾੜਾ ਆਖ ਦਿੱਤਾ। ਜਿਹੜੀ ਪਤਨੀ, ਜਿਹੜੀ ਧੀ ਘਰ ਬੈਠੀ ਸੀ, ਜਿਹਨੇ ਘਰ ਮਸਾਂ ਚਲਾਇਆ ਤੇ ਉਹ ਚੋਰੀ ਕਰਕੇ ਲੈ ਗਿਆ, ਮੈਂ ਕਹਿੰਦਾ ਵੀ ਅੱਜ ਬਹੁਤ ਮਾੜਾ ਹੋਇਆ, ਜੋ ਕਮਾਇਆ ਸਾਰਾ ਲੈ ਗਿਆ, ਅੱਜ ਮਾੜਾ ਹੋਇਆ। ਹੁਣ ਸਾਹਿਬ ਜੀ ਕਹਿੰਦੇ ਚੰਗਾ ਚੰਗਾ ਕਰ ਮੰਨੇ। ਸਾਡੀ ਅੰਦਰਲੀ ਵਿਚਾਰ ਕੀ ਆਖਦੀ ਹੈ, ਸਾਡੀ ਅੰਦਰਲੀ ਸੋਚ ਕੀ ਆਖਦੀ ਹੈ, ਉਹਦੇ ਦੁਆਰਾ ਹੀ ਅਸੀਂ ਉਹਨੂੰ ਬਿਆਨ ਕਰ ਦਿੰਦੇ ਆ, ਆਖ ਦਿੰਦੇ ਆ ਵੀ ਇਹ ਕੰਮ ਚੰਗਾ ਏ, ਇਹ ਕੰਮ ਮਾੜਾ ਏ। ਭਾਵੇਂ ਆਪਣੇ ਵੱਲੋਂ ਆਏ ਸੁੱਖ ਨੂੰ ਤਾਂ ਅਸੀਂ ਹੱਸ ਕੇ ਕਬੂਲ ਕਰਦੇ ਹਾਂ, ਪਰ ਦੁੱਖ ਨੂੰ ਵੇਖ ਕੇ ਘਾਬਰ ਜਾਏ।
ਹੁਣ ਸੁੱਖ ਆ ਗਿਆ, ਅਸੀਂ ਕਹਿਤਾ ਵੀ ਅਸੀਂ ਕਿਹਾ ਵੀ ਅਸੀਂ ਕੀਤਾ ਜੀ ਚੰਗਾ ਹੈ। ਦੁੱਖ ਆ ਜਾਵੇ ਤੇ ਅਸੀਂ ਮਾੜਾ ਆਖਦੇ ਹਾਂ, ਬਹੁਤ ਮਾੜਾ ਹੈ, ਪਰ ਰਜਾ ਚ ਨਹੀਂ ਚੱਲਦੇ। ਸੁੱਖ ਚ ਤਾਂ ਆਖਦਾ ਵੀ ਬਹੁਤ ਚੰਗਾ ਹੈ, ਹਰ ਕੋਈ ਚੰਗਾ ਆਖਦਾ ਜੀ। ਦੁੱਖ ਆ ਜੇ ਘਾਬਰ ਜਾਂਦਾ ਉਦੋਂ ਮਾੜਾ ਆਖਦਾ, ਬਹੁਤ ਮਾੜਾ ਹੋਇਆ। ਪਰ ਤੁਸੀਂ ਦੁਨਿਆਵੀ ਤੌਰ ਤੇ ਸੋਚੋ, ਗੁਰੂ ਸਾਹਿਬ ਵੀ ਇਸ ਪੱਖ ਨੂੰ ਹੰਢਾ ਕੇ ਗਏ ਨੇ, ਉਹਨਾਂ ਨੇ ਨਹੀਂ ਆਖਿਆ ਵੀ ਮਾੜਾ ਹੈ, ਉਹਨਾਂ ਨੇ ਫਿਰ ਵੀ ਸ਼ੁਕਰਾਨਾ ਆਖਿਆ, ਫਿਰ ਵੀ ਸ਼ੁਕਰਾਨਾ ਕੀਤਾ। ਸੁੱਖ ਆ ਜੇ ਚੰਗਾ ਆਖਦਾ ਮਨੁੱਖ, ਦੁੱਖ ਆ ਜੇ ਮਾੜਾ ਆਖਦਾ। ਪਰ ਜਦੋਂ ਸਾਡੇ ਅੰਦਰਲੀ ਵਿਚਾਰ ਬਦਲੇਗੀ, ਅੰਦਰਲੀ ਸੋਚ ਬਦਲੇਗੀ ਗੁਰੂ ਦੀ ਬਾਣੀ ਦੇ ਰਾਹੀਂ, ਫਿਰ ਦੁੱਖ ਆਵੇ ਸੁੱਖ ਆਵੇ ਉਹ ਆਖਦੇ ਸਭ ਕੁਝ ਚੰਗਾ ਹੀ ਚੰਗਾ ਹੈ, ਬੁਰਾ ਨਹੀਂ ਸਭ ਭਲਾ ਹੀ ਹੈ ਰੇ। ਕਹਿੰਦੇ ਕੋਈ ਬੁਰਾ ਨਹੀਂ ਜੀ, ਭਲਾ ਹੀ ਭਲਾ ਹੈ ਸਭ ਪਾਸੇ, ਕੋਈ ਮਾੜਾ ਨਹੀਂ। ਮੰਦਾ ਕਿਸ ਨੂੰ ਆਖੀਏ ਜਦ ਤਿਸ ਬਿਨ ਕੋਈ ਨਾਹੀ। ਕਹਿੰਦੇ ਕਿਹਨੂੰ ਮੰਦਾ ਆਖਾਂ, ਸਾਰਿਆਂ 'ਚ ਤਾਂ ਤੇਰਾ ਜੋਤ ਵਸਦੀ ਹੈ, ਸਾਰਿਆਂ 'ਚ ਤਾਂ ਤੇਰਾ ਵਸ ਹੈ, ਸਾਰਿਆਂ 'ਚ ਰੱਬ ਵਸਦਾ ਹੈ, ਚਾਹੇ ਚੋਰ ਹੈ, ਡਾਕੂ ਹੈ, ਭਲਾ ਇਨਸਾਨ ਹੈ, ਸਾਰਿਆਂ 'ਚ ਤੂੰ ਵਸਦਾ, ਫਿਰ ਮੈਂ ਮੰਦਾ ਕਿਹਨੂੰ ਆਖਾਂ? ਮੈਂ ਮੰਦਾ ਉਹਨੂੰ ਆਖਾਂ ਨਾ ਜਿੱਥੇ ਤੂੰ ਨਹੀਂ ਵਸਦਾ। ਵਸਦਾ ਤਾਂ ਤੂੰ ਸਾਰੇ ਪਾਸੇ ਹੈ, ਹਰ ਪਾਸੇ ਹੈ। ਚੰਗਾ ਚੰਗਾ ਕਰ ਮੰਨੇ, ਮੰਦਾ ਮੰਦਾ ਹੋਏ, ਆਸ਼ਿਕ ਇਹ ਨਾ ਆਖੀਐ ਜੇ ਲੇਖੈ ਵਰਤੈ ਸੋਏ। ਉਹ ਆਸ਼ਿਕ ਨਹੀਂ ਹੁੰਦੇ, ਸੱਚੇ ਆਸ਼ਿਕ ਨਹੀਂ ਹੁੰਦੇ, ਕਿਉਂਕਿ ਜਿਹੜੇ ਗਿਣ ਗਿਣ ਕੇ ਪਿਆਰ ਦੀ ਸਾਂਝ ਬਣਾਉਂਦੇ ਨੇ, ਜਿਹੜੇ ਆਖਦੇ ਨੇ ਆਹ ਪਦਾਰਥ ਮਿਲ ਗਿਆ ਮੇਰਾ ਤੇਰੇ ਨਾਲ ਪ੍ਰੇਮ ਹੈ, ਆ ਦਾਤ ਮਿਲ ਗਈ ਫਿਰ ਮੇਰਾ ਤੇਰੇ, ਜਿਹੜੇ ਗਿਣ ਗਿਣ ਕੇ ਸਾਂਝ ਪਾਉਂਦੇ ਨੇ ਉਹ ਸੱਚੇ ਆਸ਼ਿਕ ਨਹੀਂ ਹੁੰਦੇ। ਹਾਂ, ਜੇ ਇੱਕ ਦਿਨ ਪਦਾਰਥ ਨਾ ਮਿਲਿਆ ਪ੍ਰੇਮ ਟੁੱਟ ਜਾਣਾ ਹੈ, ਫਿਰ ਦੂਰ ਹੋ ਜਾਣਾ ਹੈ। ਸਾਹਿਬ ਕਹਿੰਦੇ ਇਹ ਪ੍ਰੇਮ ਨਹੀਂ ਹੁੰਦਾ ਜਿੱਥੇ ਗਿਣਤੀਆਂ ਮਿਣਤੀਆਂ ਕੀਤੀਆਂ ਜੇ, ਜਿੱਥੇ ਲੇਖਾ ਕੀਤਾ ਜਾਵੇ ਵੀ ਤੂੰ ਆਹ ਨਹੀਂ ਕੀਤਾ, ਇਹ ਨਹੀਂ ਕੀਤਾ, ਠੀਕ ਨਹੀਂ ਆ, ਚੰਗਾ ਹੈ ਆ ਮਾੜਾ ਹੈ, ਜਿੱਥੇ ਲੇਖੇ ਵਰਤੇ ਜਾਣ ਉਹ ਪ੍ਰੇਮ ਨਹੀਂ ਹੁੰਦਾ। ਜਿੱਥੇ ਸਮਰਪਣ ਹੋ ਜਾਏ ਬਸ, ਜਿੱਥੇ ਇਹ ਆਖ ਦਿੱਤਾ ਜਾਵੇ ਰਾਖੋ ਰਾਖਣ ਹਾਰ ਦਿਆਲਾ ਨਾਨਕ ਕਰਕੇ ਗੋਲੇ, ਜੋ ਮਰਜ਼ੀ ਕਰ, ਦੁੱਖ ਦੇ ਸੁੱਖ ਦੇ, ਜੋ ਮਰਜ਼ੀ ਪੱਖ ਵਰਤਾ, ਪਰ ਤੇਰਾ ਦਰ ਨਹੀਂ ਛੱਡਣਾ। ਉਹ ਅਸਲ ਵਿੱਚ ਪ੍ਰੇਮ ਹੈ, ਪਿਆਰ ਹੈ। ਪਰ ਉਹ ਪਿਆਰ ਨਹੀਂ ਜੇ ਸੁੱਖ ਮਿਲ ਰਿਹਾ ਠੀਕ ਹੈ, ਦੁੱਖ ਮਿਲੇ ਤੇ ਛੱਡ ਕੇ ਭੱਜ ਗਿਆ, ਫਿਰ ਦੂਰ ਹੋ ਗਿਆ। ਸਾਹਿਬ ਕਹਿੰਦੇ ਗਿਣ ਗਿਣ ਕੇ ਸਾਂਝ ਨਾ ਪਾ, ਵੀ ਆਜ ਕਾ ਕੁਝ ਮਿਲਦਾ ਤੇ ਤਾਂ ਮੇਰੀ ਤੇਰੇ ਨਾਲ ਸਾਂਝ, ਚਾਹੇ ਦੁਨਿਆਵੀ ਤੌਰ ਤੇ ਹੈ ਜੀ, ਚਾਹੇ ਦੁਨਿਆਵੀ ਤੌਰ ਤੇ ਰਿਸ਼ਤੇ ਨੇ, ਜੇ ਅਸੀਂ ਕਿਸੇ ਨਾਲ ਸਾਂਝ ਕੇਵਲ ਪਦਾਰਥਾਂ ਕਰਕੇ ਪਾਈ ਹੈ ਤੇ ਉਹ ਸਾਂਝ ਪੱਕੀ ਨਹੀਂ ਹੁੰਦੀ ਕਦੇ ਵੀ। ਹੋ ਸਕਦਾ ਸਮਾਂ ਐਸਾ ਆ ਜਾਵੇ ਉੱਥੋਂ ਪਦਾਰਥ ਨਾ ਮਿਲੇ ਤਾਂ ਟੁੱਟ ਜਾਣੀ ਹੈ ਜੀ ਸਾਂਝ।
ਸਾਂਝ ਪਦਾਰਥਾਂ ਕਰਕੇ ਨਹੀਂ, ਪ੍ਰੇਮ ਕਰਕੇ ਹੋਵੇ। ਸਾਂਝ ਧਨ ਦੌਲਤ ਜਾਂ ਉੱਚੇ ਮਹਿਲਾਂ ਕਰਕੇ ਨਹੀਂ, ਕੇਵਲ ਪ੍ਰੇਮ ਕਰਕੇ ਹੋਵੇ। ਉਹ ਸਾਂਝ ਪੱਕੀ ਬਣ ਜਾਂਦੀ ਹੈ। ਪਦਾਰਥ ਦਾ ਕੀ ਹੈ ਜੀ, ਅੱਜ ਹੋਣਗੇ ਕੱਲ ਨਹੀਂ ਹੋਣਗੇ, ਅੱਜ ਬਹੁਤਾ ਹੋਏਗਾ ਕੱਲ ਥੋੜਾ ਹੋਵੇਗਾ, ਅੱਜ ਮਹਿਲ ਹੈ ਸ਼ਾਇਦ ਛੋਟਾ ਵੀ ਹੋ ਜਾਵੇ ਮਹਿਲ, ਕੋਈ ਸਮੇਂ ਦਾ ਨਹੀਂ ਪਤਾ। ਦੁਨਿਆਵੀ ਪਦਾਰਥਾਂ ਦਾ ਤੇ ਸੁਭਾਅ ਹੈ। ਹੁਣ ਗੱਲ ਤੋਂ ਤੇ ਸਮਰਪਣ ਦੀ, ਜੇ ਸਮਰਪਣ ਕੀਤਾ ਤਾਂ ਛੱਤੀ ਪਦਾਰਥਾਂ 'ਚ ਵੀ ਵਧੀਆ ਜੀਵਨ ਕੱਢ ਲਾਂਗੇ, ਜੇ ਸਮਰਪਣ ਕੀਤਾ ਤੇ ਸੁੱਕੀ ਖਾ ਕੇ ਵੀ ਜੀਵਨ ਵਧੀਆ ਕੱਢ ਲਾਂਗੇ। ਜੇ ਸਮਰਪਣ ਨਹੀਂ ਹੈ, ਕੇਵਲ ਪਦਾਰਥਾਂ ਕਰਕੇ ਜੁੜੇ ਹਾਂ, ਫਿਰ ਥੋੜਾ ਜਿਹਾ ਘਾਟਾ ਪੈ ਗਿਆ ਤੇ ਉਹ ਚੂਰਾ ਚੂਰ ਹੋ ਜਾਂਦੇ ਰਿਸ਼ਤੇ। ਜੇ ਅੱਜ ਸਾਨੂੰ ਦਾਤਾਂ ਮਿਲ ਰਹੀਆਂ, ਜੇ ਇੱਕ ਦੋ ਦਿਨ ਨਾ ਵੀ ਮਿਲੀ, ਕੋਈ ਦਾਤ ਨਾ ਵੀ ਮਿਲੀ, ਜੇ ਛੱਡ ਕੇ ਚਲਾ ਗਿਆ, ਸਭ ਕਹਿੰਦੇ ਪਿਆਰ ਨਹੀਂ ਹੈ ਤੇਰਾ, ਇਹ ਤਾਂ ਪ੍ਰੇਮ ਨਹੀਂ ਹੋਈ, ਕੇਵਲ ਫਿਰ ਅਸੀਂ ਦਾਤ ਕਰਕੇ ਜੁੜੇ, ਸਮਰਪਣ ਕਰਕੇ ਨਹੀਂ। ਸਾਹਿਬ ਜੀ ਕਹਿੰਦੇ ਆਸ਼ਿਕ ਇਹ ਨਾ ਆਖੀਐ ਜੇ ਲੇਖੈ ਵਰਤੈ ਸੋਏ। ਜੇ ਲੇਖੇ ਕਰਦਾ ਹੈ, ਗਿਣ ਗਿਣ ਕੇ ਸਾਂਝ ਪਾਉਂਦਾ ਹੈ, ਪਦਾਰਥਾਂ ਕਰਕੇ ਸਾਂਝ ਪਾਉਂਦਾ ਹੈ, ਤੂੰ ਸੱਚਾ ਪ੍ਰੇਮੀ ਨਹੀਂ ਹੈ, ਸੱਚਾ ਆਸ਼ਿਕ ਨਹੀਂ ਹੈ। ਤੇ ਪ੍ਰੇਮੀ ਕੌਣ ਨੇ ਜੀ? ਸੱਚੇ ਆਸ਼ਿਕ ਕੌਣ ਨੇ? ਜਿਨ੍ਹਾਂ ਦੇ ਗੁਰੂ ਦੇ ਇੱਕ ਹੁਕਮ ਤੇ ਆਪਣਾ ਸੀਸ ਦੇ ਦਿੱਤਾ, ਆਪਣਾ ਸੀਸ ਤਲੀ ਤੇ ਰੱਖਤਾ, ਉਹ ਸੱਚੇ ਆਸ਼ਿਕ ਨੇ, ਜਿਹਨੂੰ ਸਾਹਿਬ ਜੀ ਨੇ ਆਖਿਆ ਨਾਨਕ ਆਸ਼ਿਕ ਕਾਢੀਐ ਸਦ ਹੀ, ਇੱਕ ਦੋ ਦਿਨਾਂ ਲਈ ਨਹੀਂ, ਮਹੀਨੇ ਦੋ ਮਹੀਨੇ ਲਈ ਨਹੀਂ, ਸਦ ਹੀ ਰਹਿ ਸਮਾਏ, ਜਿਹੜਾ ਸਦਾ ਹੀ ਜੁੜੇ ਰਹਿੰਦੇ ਨੇ, ਜੋ ਮਰਜ਼ੀ ਹੋ ਜੇ, ਚਾਹੇ ਵਿਛੋੜਾ ਪੈ ਜਾਵੇ, ਸਰਬੰਸ ਚਲਾ ਜਾਵੇ, ਪਰਿਵਾਰ ਛੱਡਣਾ ਪੈ ਜੇ, ਜੋ ਮਰਜ਼ੀ ਹੋ ਜੇ, ਪਰ ਉਹ ਲੜ ਨਹੀਂ ਛੱਡਦੇ, ਗੁਰੂ ਦਾ ਦਰ ਨਹੀਂ ਛੱਡਦੇ, ਉਹ ਉਹ ਹਮੇਸ਼ਾ ਜੁੜੇ ਰਹਿੰਦੇ ਨੇ। ਸਾਹਿਬ ਜੀ ਕਹਿੰਦੇ ਉਹ ਸੱਚੇ ਆਸ਼ਿਕ ਬਣ ਜਾਂਦੇ ਨੇ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮਾਫੀ ਜੀ।